ਫਿਲੌਰ ਦੇ ਰੂੜਾ ਨਰਸਿੰਗ ਹੋਮ ਦੇ ਸਟਾਫ ਮੈਂਬਰ ਗਗਨ ਪਾਸੇ ਬਿਲਗਾ ਦਾ ਮੋਟਰਸਾਈਕਲ ਚੋਰੀ ਹੋ ਗਿਆ ਗਗਨ ਨੇ ਦੱਸਿਆ ਕਿ ਉਹ ਰੋਜ਼ ਦੀ ਤਰ੍ਹਾਂ ਰਾਤ ਨੂੰ ਡਿਊਟੀ ਤੇ ਆਇਆ ਅਤੇ ਡਿਊਟੀ ਖਤਮ ਹੋਣ ਤੇ ਜਦੋਂ ਉਹ ਕਾਰਜਾਲੀ ਬਾਹਰ ਨਿਕਲਿਆ ਤਾਂ ਉਹਨਾਂ ਦਾ ਬਲੈਕ ਸਪਲੈਂਡਰ ਮੋਟਰਸਾਈਕਲ PB08EU4468 ਗਾਇਬ ਸੀ ਉਹਨਾਂ ਨੇ ਤੁਰੰਤ ਇਸ ਦੀ ਸੂਚਨਾ ਡਾਕਟਰ ਸतीश ਰੋੜਾ ਨੂੰ ਦਿੱਤੀ ਹਸਪਤਾਲ ਦੇ ਕੈਮਰਿਆਂ ਦੀ ਜਾਂਚ ਕਰਨ ਤੇ ਪਤਾ ਲੱਗਾ ਕਿ ਰਾਤ 1 ਵਜੇ 4 ਮਿੰਟ ਬਜੇ ਦੇ ਕਰੀਬ ਇੱਕ ਵਿਅਕਤੀ ਮੋਟਰਸਾਈਕਲ ਦੇ ਆਲੇ ਦੁਆਲੇ ਘੁੰਮ ਰਿਹਾ ਸੀ ਕੁਝ ਮਿੰਟਾਂ ਬਾਅਦ ਉਸਨੇ ਮਾਸਟਰ ਚਾਬੀ ਨਾਲ ਮੋਟਰਸਾਈਕਲ ਚੋਰੀ ਕਰ ਲਿਆ ਇਸ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਜਾਰੀ ਹੈ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਆ ਮੈਂ ਤਾਂ ਡਰ ਕਿ ਗੱਲਬਾਤ ਹੋ ਜਾਂਦੀ ਸਰ ਮੇਰਾ ਨਾਮ ਗੁਰਵਿੰਦਰ ਸਿੰਘ ਆ ਤੇ ਮੈਂ ਰਾਤੇ ਕੰਮ ਤੇ ਐ ਜਦੋਂ ਬਾਹਰ ਬਾਈਕ ਖੜੀ ਕੀਤੀ ਸੀਗੀ ਠੀਕ ਹੈ ਤੇ ਉਹ ਸਵੇਰੇ ਕਾ ਕ ਆਪਣੇ ਕੰਮ ਤੇ ਜਾ ਕੇ ਘਰੇ ਜਾਣ ਲੱਗਾ ਸੀਗਾ ਹਾਂਜੀ ਉਦੋਂ ਨੇ ਮੇਰੀ ਬਾਈਕ ਬਾਹਰ ਹਾਂ ਨਹੀਂ ਸੀਗੀ ਫਿਰ ਮੈਂ ਕੰਮ ਦੇ ਕੋਮਰੇ ਚ ਚੈੱਕ ਕਰਵਾਏ ਫਿਰ 1:00 ਦੇ 4 ਮੰਨ ਦਾ ਟਾਈਮ ਆਇਆ ਬੰਦਾ ਉਦੋਂ ਲੱਗ ਗਿਆ ਬਾਈ ਕਿੱਥੇ ਕੰਮ ਕਰਦੇ ਹੋ ਮੈਂ ਤੇ ਉਰੋੜਾ ਹਸਪੀਟਲ ਫਾਰਮੇਸੀ ਤੇ ਕੰਮ ਕਰਦਾ ਹਾਂ ਉਰੋੜਾ ਹਸਪੀਟਲ ਹਾਂਜੀ ਸਿੰਘ ਤੁਸੀਂ ਕੀ ਕੰਮ ਕਰਦੇ ਹੋ ਇੱਥੇ ਫਾਰਮੇਸੀ ਦੇ ਵੀ ਕੰਮ ਕਰਦਾ ਹਾਂ ਕਿੰਨੇ ਵਜੇ ਨਾਲ ਮੋਟਰਸਾਈਕਲ ਚੋਪ ਹੋਇਆ ਇੱਕ ਵਾਰਿਕਾ 4 ਮਹੀਨ ਦਾ ਟਾਈਮ ਸੀ ਸੀ ਟੀ ਵੀ ਕਵਰੇਜ ਆਉਗਾ ਹਾਂਜੀ ਬੰਦੇ ਦੀ ਫੋਟੋ ਨਹੀਂ ਚੰਗੀ ਦਰਾਂ ਦੀ ਉਧਾਂਦਾ ਆ ਰਿਹਾ ਲੈ ਵੀ ਜਾਂਦਾ ਹਾਂ ਹਾਂਜੀ ਹਾਂਜੀ ਕੀ ਨੰਬਰ ਹੈ ਮੋਰਸਲ ਦਾ ਤੁਹਾਡੇ ਨੂੰ BB08 E0468 ਇਹ ਥਾੜੇ ਦਰਖਾਸਤ ਕਰਾ ਦਿੱਤੀ ਹਾਂਜੀ ਦੇ ਦੇ ਕੀ ਮੰਗ ਕਰਦੇ ਆ ਮੰਗ ਕੁਛ ਵੀ ਨਹੀਂ ਉਹ ਕਹਿੰਦੇ ਬਸ ਅਸੀਂ ਪਤਾ ਕਰਦੇ ਆ ਐ ਦਸ ਇੱਕ ਮੋਟਰਸਾਈਕਲ ਚੋਰੀ ਹੋ ਗਈ ਰਾਤੀ ਕਿੰਨੇ ਵਜੇ ਮੋਟਰਸਾਈਕਲ ਕੋਇਆ ਹਾਂਜੀ ਕਹਿੰਣਾ ਮੈਂ ਡਾਕਟਰ ਸਿਸ਼ੁਰਾ ਬਰਾਸਿਮਾ ਹਬਾ ਪ੍ਰੋਪਰਟਰ ਸਡੇ ਜਿਹੜਾ ਆਪਣਾ ਗੈਸ ਸਟੋਰ ਦੇ ਰੱਖਿਆ ਹੈ ਜਗਨ ਹੈ ਡਿਊਟੀ ਤੇ ਉਹ ਮੋਟਰਸਾਈਕਲ ਪਿਆ ਸੀਗਾ 19:00 ਵਜੇ ਉਹਨਾਂ ਮੋਟਰਸਾਈਕਲ ਉੱਥੋਂ ਚਲਾ ਗਿਆ ਪਤਾ ਸਵੇਰ ਲੱਗਿਆ ਠੀਕ ਹੈ ਫਿਰ ਸੀਸੀਟੀਵੀ ਕੈਮਰੇਸ ਦੇਖਿਆ ਬੰਦਾ RAM nal ਆ ਕੇ ਚਾਬੀ ਲਾ ਕੇ ਮੋਟਰਸਾਈਕਲ ਲੈ ਕੇ ਜਾਂਦਾ ਪਿਆ ਹੈ ਨਾਲ ਹੀ ਮੂਰੇ ਕਪੜਾ ਬਨਵਾਇਆ ਮੂਤ ਹੀ ਸਾਫ਼ ਨਜ਼ਰ ਆਉਂਦਾ ਫੇਮ ਉਹ ਵੀ ਹਾਂ ਤਾਂ ਇਹ ਸਮੋ ਦਰਖਾਸਤ ਹੈ ਕਿ ਹਰੀ ਪ੍ਰਸ਼ਾਸਨ ਤੇ ਇਹਨਾਂ ਨੂੰ ਅਰੈਸਟ ਕਰਨਾ ਹੈ ਨਾ ਕਿ ਪਹਿਲੇ ਵੀ ਮੋਟਰਸਾਈਕਲ ਚੋਰੀ ਹੋਇਆ ਹਾਂ ਇੱਕ ਸਾਡਾ 2 ਸਾਲ ਪਹਿਲਾਂ ਵੀ ਦੇ ਟਾਈਮ ਤੇ अराउंड 2:30 ਵਜੇ ਮੋਟਰਸਾਈਕਲ ਬਾਹਰੋਂ ਲੈ ਕੇ ਗਿਆ ਤੇ ਮੰਦਰ ਅੱਗੇ ਖੜਾ ਸੀਗਾ ਉਹ ਆਪਣਾ ਸਟਾਫ ਸੀਗਾ ਦਲਜੀਤ ਜੀ ਕੀ ਤੁਸੀਂ ਦਰਖਾਸਤ ਵਗੈਰਾ ਜੀ ਦੋ ਦਿੱਤੀਆਂ ਸੀਗੀਆਂ ਨਹੀਂ ਕੋਈ ਹਾਂ ਹਾਂ ਦਿੱਤੀ ਅੱਜ ਦਰਖਾਸਤ ਅੱਜ ਦੇਤੀ ਹਾਂ ਕੀ ਮੰਗ ਕਰਦੇ ਜਿਹੜੀਆਂ ਇਦਾਂ ਬਾਰਦਾਤਾਂ ਹੋ ਰਹੀਆਂ ਨੇ ਲੋਕਾਂ ਨੂੰ ਹੋਲਦੇ ਜਾਣ ਨਾ ਅਸਤੇ ਜਲੋ ਜਾਵੀਦੇ ਤਾਥੇ ਬਾਕੀ ਕੀ ਬਕਾਮੈਂਟ ਸਰ ਦੇਗੇ ਨਹੀਂ ਮੈਂ ਦੇਖਿਆ ਜਿਸ ਦਾ ਬਾਹਰ ਕੁੜੇ ਪੇਸ਼ੈਂਟ ਵੀ ਆ ਰਹੇ ਆ ਉਹਨਾਂ ਦੇ ਵੀ ਬਾਈਕਾਂ ਬੱਤੇ ਜਾਂਦੇ ਆ ਰੱਤੀ ਖੜਿਆ ਰੱਤੀ ਵਜਾ ਪ੍ਰੇਸ਼ਣ ਕਰਦੇ ਆ ਸਿੱਧਾ ਰੱਖ ਦਈਏ ਅੰਦਰ ਕਿਤੇ ਜਗ੍ਹਾ ਹੈਗੀ ਇਹ ਬਾਹਰ ਰੱਖੋ ਉਹਦਾ ਦਿਆਵਦੀ ਮਸਜਿਦ ਤੇ ਆਪਦੇ ਆਪਦੇ ਜਵਾਰੀ ਤੇ ਆਪਦੀ ਰਿਸਕ ਤੇ ਹਾਂਜੀ ਹਾਂਜੀ ਐਸਐਚਓ ਸਾਹਿਬ ਕੀ ਕਹਿਣਾ ਚਾਹੁੰਦੇ ਇੱਕ ਬਾਈਕ ਰੋੜਾ ਨਰਸਿੰਗ ਹੌਲ ਦੇ ਮੋੜੇ ਤੇ ਚੋਰੀ ਹੋਈ ਕੀ ਕਹਿਣਾ ਆਜੀ ਸੈਂਟਰੀ 5 ਮਿੰਟ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਆ ਠੀਕ ਹੈ ਅਸੀਂ ਇਹਨੂੰ ਜਲਦੀ ਸੀਸੀਟੀਵੀ ਕੈਮਰਾ ਤੇ ਟ੍ਰੇਸ ਕਰ ਲਵਾਂਗੇ ਕਿ ਕੀ ਲੱਗਦਾ ਹਨ 75 ਵਿਅਕਤੀ ਉਹਨੇ ਮੂੰਹ ਵੀ ਬੰਨੇ ਵੈਸੇ ਹੀ ਆਉਂ ਆ ਅਸੀਂ ਹੁਣ ਚੈੱਕ ਕਰ ਕੀਤਾ ਹੈ ਅੱਗੇ ਇਹਨੂੰ ਅਸੀਂ ਸਾਰੇ ਕੈਮਰੇ ਚੈੱਕ ਕਰਕੇ ਜਲਦੀ ਬਣਾਵਾਂਗੇ ਕਿਉਂਕਿ ਪਹਿਲੇ ਵੀ ਤੁਸੀਂ ਦੇਖਿਆ ਹੀ ਆ ਕਿ ਆਪਾਂ ਕਿੰਨਾ ਵੱਡੇ ਗੈਂਗ ਫੜੇ ਆ ਉਹਨਾਂ ਕੋਲੋਂ ਕਾਫੀ ਮੋਟਰਸਾਈਕਲ ਰਿਕਵਰ ਹੋਏ ਆ ਇਹਨੂੰ ਵੀ ਅਸੀਂ ਜਲਦੀ ਫੜਨਾਂਗੇ ਇਹਦੇ ਬਾਰੇ ਚਰਚਾ ਕੀਤਾ ਜਾਊਗਾ ਉਹ ਤਾਂ ਜੋ ਕੋਈ ਕਾਰਵਾਈ ਬਣਦੀ ਉਹ ਤਾਂ ਹੋਏਗੀ ਅਵਸ਼ਯ